ਸਿਟੀ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਬਾਰ ਬਾਰ ਸਨੇਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹਦੇ ਵਿੱਚ ਸਿਟੀ ਸੰਗਰੂਰ ਦੇ ਜਿਹੜੇ ਨਿਵਾਸੀ ਨੇ ਉਹਨਾਂ 'ਚ ਕਾਫੀ ਪੈਨਿਕ ਹੋ ਰਿਹਾ ਸੀਗਾ ਕਿ ਕਾਲੇ ਰੰਗ ਦੇ ਸਪਲੈਂਡਰ ਤੇ ਦੋ ਮੁੰਡੇ ਆਉਂਦੇ ਨੇ ਲੇਡੀਜ਼ ਤੋਂ ਚੇਨ, ਪਰਸ ਤੇ ਮੋਬਾਈਲ ਸਨੇਚ ਕਰਕੇ ਲੈ ਕੇ ਜਾਂਦੇ ਨੇ। ਔਰ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਰਹੀਆਂ ਸੀ ਹਨ ਅਲੱਗ-ਅਲੱਗ ਪਲੇਟਫਾਰਮ ਤੇ। ਸਾਡੇ ਵਰਦੀ ਐਸਐਸਪੀ ਸਾਹਿਬ ਅਸਦਾਰ ਸਫਤਾਰ ਸਿੰਘ ਚੈਲ ਨੇ ਸਾਨੂੰ ਸਾਨੂੰ ਡਾਇਰੈਕਟ ਕੀਤਾ ਅਸੀਂ ਟੀਮਸ ਬਣਾਈਆਂ ਔਰ ਉਹਦਾ ਫਰੂਟਫੁੱਲ ਨਤੀਜਾ ਨਿਕਲਿਆ ਵੀ ਜਿਹੜੇ ਦੋ ਕਯੂਸੀ ਵਿਦ ਬਾਈਕ ਉਹ ਫੜੇ ਜਾ ਚੁੱਕੇ ਨੇ ਉਹਨਾਂ ਚ ਇੱਕ ਦਾ ਨਾਮ ਸਤਗੁਰ ਸਿੰਘ ਆ ਇੱਕ ਦਾ ਨਾਮ ਸਤਗੁਰ ਹੈ ਔਰ ਦੂਜੇ ਦਾ ਨਾਮ ਗੁਰਪ੍ਰੀਤ ਸਰਪੂਰ ਸਤਗੁਰ ਦੀ ਉਮਰ 20 ਸਾਲ ਆ ਔਰ ਉਸਦੇ ਪਹਿਲਾਂ ਵੀ ਚੋਰੀ ਤੇ ਚੋਰੀ ਦੇ ਮਾਲ ਦਾ ਪਰਚਾ ਦੂਜੇ ਬੰਦੇ ਦਾ ਕੋਈ ਕ੍ਰਿਮਿਨਲ ਰਿਕਾਰਡ ਹੈ ਨਹੀਂ ਇਹਦੇ ਵਿੱਚ 3 ਐਫ ਆਈ ਆਰ ਸਾਡੀਆਂ ਜਿਹੜੀਆਂ ਟਰੇਸ ਹੋ ਗਿਆ ਨੇ 143 154 ਤੇ 158 ਇਨਾਂ ਕੋਲੋਂ ਡਿਊਰਿੰਗ ਪੁੱਛ ਗੇਚ 63 ਗ੍ਰਾਮ ਸੋਨਾ 72 ਗ੍ਰਾਮ ਚਾਂਦੀ ਔਰ 200 ਰੁਪਇਆ ਔਰ ਜਿਹੜਾ ਮੋਬਾਈਲ ਹੀ ਉਹ ਜਿਹੜਾ ਮੋਬਾਈਲ ਸਨੇਚ ਕੀਤਾ ਸੀ ਉਹ ਮੋਬਾਈਲ ਵੀ ਮਿਲ ਗਿਆ ਜਿਹੜਾ ਬਾਈਕ ਯੂਜ਼ ਕਰਦੇ ਸੀਗੇ ਇਹ ਕਿਸ ਕੰਮ ਲਈ ਉਹ ਵੀ ਜਿਹੜਾ ਪੁਲਿਸ ਨੇ ਰਿਕਵਰ ਕਰ ਲਿਆ ਤਾਂ ਜਿਹੜਾ ਸلسਲਾ ਚੱਲਿਆ ਆ ਰਿਹਾ ਸੀਗਾ ਪਿਛਲੇ ਇੱਕ ਹਫਤੇ ਤੋਂ ਇਸ ਸਨੇਚਿੰਗ ਔਰ ਬਾਅਦ ਤੋਂ ਸਾਰੀਆਂ ਵਾਇਰਲ ਹੋਣਾ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਸੰਗਰੂਰ ਮਾਸੀਆਂ ਨੂੰ ਕਿ ਪੁਲਿਸ ਆਪਣੀ ਡਿਊਟੀ ਤੇ ਤਤਪਰ ਹੈ ਵਰਦੀ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਮੇਕ ਸ਼ੁਰ ਕਰਾਂਗੇ ਵੀ ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ ਚ ਲੈਏਗਾ ਜ਼ਿਲ੍ਹੇ ਸੰਗਰੂਰ ਚ ਤਾਂ ਉਹਦੀ ਜਗ੍ਹਾ ਜਿਹੜੀ ਹੈ ਉਸ ਲੱਖਾਂ ਦੇ ਪਿੱਛੇ ਸਰ ਜਿਹੜੇ ਇਹ ਪ੍ਰੋਸੈਸ ਸੈਟਲਸ ਕੇ ਇਹਨਾਂ ਦਾ ਆਪਣਾ ਸੀ ਆ ਜਾਂ ਉਹ ਵੀ ਸਰ ਉਹ ਸਾਰੀਆਂ ਚੀਜ਼ਾਂ ਪੁੱਛਗਿੱਛ ਕਰਾਂਗੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਬਾਈਕ ਇਹਨਾਂ ਨੇ ਕਿਵੇਂ ਆਇਆ ਇਹਨਾਂ ਦੇ ਕੋਲ ਕਿੱਥੋਂ ਇਕੱਠੇ ਹੋਏ ਕਿਵੇਂ ਸਾਰਾ ਕੁਝ ਕੀਤਾ ਉਹ ਸਾਰੀਆਂ ਚੀਜ਼ਾਂ ਅਸੀਂ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਕਿੱਥੋਂ ਕਿੱਥੋਂ ਬੜਗੇ ਸਰ ਜੀ ਕੰਮੋਬਾਜਲਾ ਰੋਡ ਤੋਂ ਇਹ ਰਾਉਂਡ ਆਪ ਕਿਤੇ ਸਰਸਾਰੀਆਂ ਚੀਜ਼ਾਂ ਚੋਰੀ ਕਿਉਂ ਕੀਤੀ ਪਲਾਨ ਕਿਵੇਂ ਬਣਾਇਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਕਰ ਰਹੇ ਹਾਂ ਸਰ ਕਾਬੂ ਸਪਲੈਂਡਰ ਨੂੰ ਕਿੱਥੇ ਲੈ ਜਾਵਾਂਗੇ ਜਿਹੜਾ ਨੰਬਰ ਪਲੇਟਾਂ ਨਹੀਂ ਸਰ ਸਾਡੇ ਕਾਫੀ ਵੱਡੇ ਅਮਾਉਂਟ ਦੇ ਵਿੱਚ ਮੋਟਰਸਾਈਕਲ ਬਾਉਂਡ ਕੀਤਾ ਨੇ ਜਿਹੜਾ ਥਾਣੇ ਚ ਜਾਓ ਥਾਣੇ ਭਰੇ ਪਏ ਨੇ ਬਾਉਂਡ ਕਰ ਕਰ ਬਾਈਕਸ ਤੇ ਤਾਂ ਇਹ ਰੈਗੂਲਰ ਪ੍ਰੈਕਟਿਸ ਆ ਅਸੀਂ ਕਰਦੇ ਰਹਿੰਦੇ ਹਾਂ ਇਸ ਚੀਜ਼ ਨੂੰ ਲੈ ਕੇ ਮੈਂ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਅੱਜਕੱਲ ਆ ਵਾਹਨ ਵਾਹਨਾਂ ਤੇ ਲੱਗਦੀਆਂ ਨੇ ਪ੍ਰੋਪਰ ਸਕਿਉਰਿਟੀ ਪਲੇਟਸ ਨੰਬਰ ਪਲੇਟਸ ਉਹ ਲੋਕ ਲਵਾਨ ਇੱਕ ਚੀਜ਼ ਹੋਰ ਬਾਈਕ 'ਚ ਬਹੁਤ ਦੇਖਣ ਜਾਂਦੀ ਹੈ ਕਿ ਲੋਕ ਇੱਕ ਐਫੀਡੇਵਿਟ ਤੇ ਜਾਂ ਇੱਕ ਪ੍ਰਨੋਟ ਤੇ ਇੱਕ ਦੂਜੇ ਨੂੰ ਬਾਈਕਸ ਵੇਚ ਦਿੰਦੇ ਨੇ ਔਰ ਬਾਈਕ ਅੱਗੇ ਤੋਂ ਅੱਗੇ ਤੰਤਨ ਚਾਰ ਚੜ੍ਹ ਥਾਂ ਤੇ ਵੇਚਿਆ ਜਾਂਦਾ ਜਦੋਂ ਵੀ ਤੁਸੀਂ ਆਪਣਾ ਕੋਈ ਵਹੀਕਲ ਵੇਚਣਾ ਤਾਂ ਉਹ ਵਹੀਕਲ ਦੀ ਰਜਿਸਟ੍ਰੇਸ਼ਨ ਆਪਣੇ ਨਾਮ ਤੋਂ ਹਟਵਾ ਕੇ ਅਗਲੇ ਦੇ ਨਾਮ ਤੇ ਕਰਵਾਈ ਜਾਵੇ ਸਿਰਫ ਇੱਕ ਕਾਗਜ਼ ਲੈ ਕੇ ਕਿਸੇ ਡੀਲਰ ਨੂੰ ਜਾਵੇਂ ਨਾ ਵੇਚਿਆ ਜਾਵੇ ਤਾਂ ਜੋ ਕੱਲ ਨੂੰ ਹੁਣ ਤੇ ਸਨੇਚਿੰਗ ਫਿਊਜ਼ ਹੋਇਆ ਕਿਸੇ ਹੋਰ ਟਾਰਗੇਟ ਕਿਲਿੰਗ ਜਾਂ ਹੋਰ ਹੋ ਜੇ ਤਾਂ ਉਹਨਾਂ ਦੇ ਇਨਵੋਲਵਮੈਂਟ ਵੀ ਵਿੱਚ ਆ ਜਾਏਗੀ ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਜਦੋਂ ਵੀ ਬਾਈਕਸ ਵੇਚਦੇ ਨੇ ਤਾਂ ਸਾਰੇ ਬਾਈਕ ਨੂੰ ਵੇਚ ਕੇ ਨਾਲ ਦੀ ਨਾਲ ਜਿਹੜੀ ਆਰਸੀ ਆਪਣੇ ਨਾਮ ਤੋਂ ਚੇਂਜ ਕਰਾ ਕੇ ਜਿਹੜਾ ਨਵਾਂ ਓਨਰ ਆ ਉਹਦੇ ਨਾਂ ਤੇ ਕਰਾਈ ਜਾਵੇ